ਚੰਗੀਆਂ ਨੇ। ਭੱਠ ਕੁਸੱਤੀ ਗਾਉ, ਗਾਉ ਮਾਇਨੇ ਦਾ ਗਾਉ, ਨਗਰ। ਕਹਿੰਦੇ ਉਹ ਭੱਠ ਵਾਂਗ ਤਪਦੇ, ਕਿਉਂ? ਕੁਸੱਤੀ, ਸੱਤ ਤੋਂ ਪਰੇ। ਉਹਨਾਂ ਵਿੱਚ ਸੱਤ ਨਹੀਂ, ਸਭ ਝੂਠ ਏ। ਉਹ ਸੱਚ ਤੋਂ ਦੂਰ ਨੇ ਤੇ ਉਹ ਭੱਠ ਵਾਂਗ ਤਪਦੇ ਪਏ ਨੇ, ਸੜਦੇ ਪਏ ਨੇ, ਮੱਚਦੇ ਨੇ। ਆਗ ਲੱਗੋ ਤਿਹ ਧੌਲ ਹਰ, ਅੱਗ ਲੱਗੇ ਉਹਨਾਂ ਵੱਡੇ ਵੱਡੇ ਮਕਾਨਾਂ ਨੂੰ। ਕਿਹੜਿਆਂ ਨੂੰ ਕਿਹਾ? ਜਿਹ ਨਾਹੀ ਹਰ ਕੋ ਨਾਉ, ਜਿਹਦੇ ਵਿੱਚ ਚੇਤੇ ਬੈਠ ਕੇ ਚੇਤੇ ਨਹੀਂ ਆਉਂਦਾ ਸਤਨਾਮ ਵਾਹਿਗੁਰੂ, ਉਹਨਾਂ ਦੀ ਗੱਲ ਕੀਤੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿੱਥੈ ਨਾਮ ਜਪੀਐ ਪ੍ਰਭ ਪਿਆਰੇ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਜਿੱਥੇ ਬੈਠ ਕੇ ਪ੍ਰਭੂ ਦੇ ਪਿਆਰ ਵਾਲੇ ਪਿਆਰ ਨਾਲ ਪ੍ਰਭੂ ਦਾ ਨਾਮ ਜਪਦੇ ਨੇ, ਉਹ ਜਿਹੋ ਜਿਹਾ ਭਾਵੇਂ ਛਪਰੀ ਹੋਵੇ ਤੇ ਭਾਵੇਂ ਕੱਚਾ ਪੱਕਾ, ਭਾਵੇਂ ਸੱਤ ਮੰਜ਼ਲਾ ਮਕਾਨ ਹੋਵੇ, ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਿਲ ਸੋਇਨ ਚੌਬਾਰੇ। ਕਹਿੰਦੇ ਉਹ ਚੌਬਾਰੇ ਜਿਹੜੇ ਨੇ ਸਥਿਰਤਾ ਵਾਲੇ ਨੇ, ਟਿਕਾਊ ਵਾਲੇ ਨੇ, ਸੋਭਾ ਵਾਲੇ ਨੇ, ਸੁੰਦਰ ਨੇ। ਜਿੱਥੇ ਪ੍ਰਭੂ ਦੀ ਇਬਾਦਤ ਹੁੰਦੀ ਆ, ਬੰਦਗੀ ਹੁੰਦੀ ਏ, ਆਰਾਧਨ ਹੁੰਦਾ ਏ। ਜਿੱਥੈ ਨਾਮ ਨਾ ਜਪੀਏ ਮੇਰੇ ਗੋਇੰਦਾ। ਮਹਾਰਾਜ ਕਹਿੰਦੇ, ਹੇ ਮਾਲਕ, ਜਿੱਥੇ ਨਾਮ ਨਹੀਂ ਤੇਰਾ ਜਪਿਆ ਜਾਂਦਾ, ਤੈਨੂੰ ਨਹੀਂ ਅਰਾਧਿਆ ਜਾਂਦਾ, ਤੇਰਾ ਸਿਮਰਨ ਨਹੀਂ ਹੁੰਦਾ, ਸੇਈ ਨਗਰ ਉਜਾੜੀ ਜੀਉ। ਮਹਾਰਾਜ ਕਹਿੰਦੇ ਉਹ ਨਗਰ ਉਜਾੜ ਏ, ਉਜੜਿਆ ਹੋਇਆ ਹੈ। ਤੇ ਉਜੜੇ ਹੋਏ ਘਰਾਂ ਦੇ ਵਿੱਚ, ਉਜੜੀਆਂ ਜਗਾਵਾਂ ਦੇ ਵਿੱਚ ਕੂੜਾ ਕਰਕਟ ਇਕੱਠਾ ਹੁੰਦਾ ਹੈ, ਕੂੜਾ ਕਰਕਟ। ਤੇ ਉੱਥੇ ਹੋਰ ਜਿਹੜੇ ਆ ਔਰ ਮਾੜੀਆਂ ਚੀਜ਼ਾਂ ਆ ਕੇ ਰਹਿੰਦੀਆਂ। ਜਿਹੜੇ ਘਰ ਨਾਮ ਤੋਂ ਬਗੈਰ ਉਜੜ ਗਏ ਨਾ, ਤੇ ਉਹਨਾਂ ਘਰਾਂ ਦੇ ਵਿੱਚ ਮਹਾਰਾਜ ਕਬੀਰ ਸਾਹਿਬ ਨੇ ਵੀ ਕਿਹਾ, ਭੂਤ ਬਸੇ ਤਿਨ ਮਾਹੇ। ਉਹਨਾਂ ਵਿੱਚ ਫਿਰ ਦੂਜੀਆਂ ਚੀਜ਼ਾਂ ਦਾ ਹੀ ਵਾਸਾ ਹੁੰਦਾ ਹੈ, ਜਿੱਥੇ ਪ੍ਰਭੂ ਦਾ ਨਾਮ ਨਹੀਂ ਵਸਦਾ, ਜਿੱਥੇ ਪ੍ਰਭੂ ਦੀ ਬਾਣੀ ਨਹੀਂ ਉਚਾਰੀ ਜਾਂਦੀ, ਪੜ੍ਹੀ ਜਾਂਦੀ, ਸੁਣੀ ਜਾਂਦੀ। ਇਸ ਕਰਕੇ ਸੰਗਤ ਜੀ, ਘਰਾਂ 'ਚ, ਬਾਹਰੀ ਘਰਾਂ 'ਚ ਬਾਣੀ ਪੜ੍ਹਿਆ ਕਰੋ, ਹਿਰਦੇ 'ਚ ਵਾਹਿਗੁਰੂ ਵਾਹਿਗੁਰੂ ਜਪਿਆ ਕਰੋ, ਘਰਾਂ 'ਚ ਸੁੱਖ ਫੇਰ ਆਉਣਾ ਜੇ। ਫੇਰ ਜਦੋਂ ਹਿਰਦੇ 'ਚ ਬਾਣੀ ਟਿਕੀ ਨਾ, ਤਪਦੇ ਹਿਰਦੇ ਠੰਡੇ ਠਾਰ ਉਦੋਂ ਹੋਣੇ ਜੇ, ਨਹੀਂ ਤੇ ਪਤਾ ਨਹੀਂ ਬੰਦਾ ਕਿੰਨੀਆਂ ਕੁ ਸ਼ੰਕਾਵਾਂ ਲੈ ਕੇ ਤੁਰਿਆ ਫਿਰਦਾ ਤੇ ਰੱਬ ਨੂੰ ਤਾਨੇ ਮਿਹਣੇ ਮਾਰੀ ਜਾਂਦਾ। ਮਹਾਰਾਜ ਕਹਿੰਦੇ ਰੱਬ ਦਾ ਕਸੂਰ ਨਹੀਂ, ਤੇਰਾ ਆਪਣਾ ਕਸੂਰ ਏ। ਦੱਦੈ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਤੇਰਾ ਆਪਣਾ ਦੋਸ਼ ਏ, ਆਪਣੇ ਆਪ ਨੂੰ ਸਵਾਰ, ਸੁੱਖ ਮਿਲੇਗਾ।
ਆਪਣੇ ਜੀਵਨ ਨੂੰ, ਆਪਣੀ ਵਿਚਾਰ ਨੂੰ, ਆਪਣੇ ਫੁਰਨਿਆਂ ਨੂੰ ਸਵਾਰ, ਸੁੱਖ ਮਿਲੇਗਾ। ਜੇ ਤੂੰ ਇਹ ਨਾ ਸਵਾਰੇ ਤੇ ਜਿੱਥੇ ਮਰਜ਼ੀ ਚਲਾ ਜਾਵੀਂ, ਇੱਥੇ ਵੀ ਧੱਕੇ ਤੇ ਉੱਥੇ ਵੀ ਧੱਕੇ ਹੀ ਮਿਲਣਗੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਉਹ ਉਜਾੜ ਵਰਗੇ ਨਗਰ ਨੇ ਜਿੱਥੇ ਪ੍ਰਭੂ ਨਹੀਂ ਵਸਦਾ, ਉਜੜੇ ਹੋਏ ਨੇ। ਉਹ ਹਿਰਦੇ ਉਜੜੇ ਨੇ ਜਿਨ੍ਹਾਂ ਹਿਰਦਿਆਂ ਵਿੱਚ ਪ੍ਰਭੂ ਦੀ ਯਾਦ ਨਹੀਂ ਆਈ, ਪ੍ਰਭੂ ਦਾ ਸਿਮਰਨ ਨਹੀਂ ਆਇਆ। ਮਹਾਰਾਜ ਕਬੀਰ ਸਾਹਿਬ ਬਚਨ ਕਰਦੇ ਨੇ, ਕਬੀਰ ਜਹ ਜਹ ਹਉ ਫਿਰਿਓ ਕੌਤਕ ਠਾਉ ਠਾਏ। ਮਹਾਰਾਜ ਕਬੀਰ ਸਾਹਿਬ ਕਹਿੰਦੇ, ਕਾਂਸ਼ੀ ਦੇ ਵਿੱਚ ਰਹਿੰਦੇ ਨੇ ਤੇ ਚੇਲਿਆਂ ਨੇ, ਸੰਗੀਆਂ ਨੇ ਕਿਹਾ, ਮਹਾਰਾਜ ਅੱਜ ਕਾਂਸ਼ੀ ਤੇ ਗੰਗਾ ਕਿਨਾਰੇ ਮੇਲਾ ਬੜਾ ਵੱਡਾ ਹੈ ਤੇ ਚਲੋ ਮੇਲਾ ਵੇਖ ਆਈਏ। ਕਬੀਰ ਸਾਹਿਬ ਕਹਿੰਦੇ, ਬਹਿ ਕੇ ਰੱਬ ਦਾ ਨਾਂ ਲੈ ਲਓ। ਕਹਿੰਦੇ, ਨਹੀਂ, ਜ਼ਰੂਰ ਚੱਲਣਾ ਹੈ। ਕਹਿੰਦੇ, ਚਲੋ। ਜਿਉਂ ਤੁਰੇ ਜਿਉਂ ਤੁਰੇ, ਮੇਲੇ ਦੇ ਵਿੱਚ ਦੀ ਜਿਉਂ ਤੁਰੇ ਜਿਉਂ ਤੁਰੇ, ਤੇ ਜਿਹੜੇ ਚੇਲੇ ਸਨ ਕਹਿਣ ਬਈ ਕਬੀਰ ਸਾਹਿਬ ਖਲੋਣ ਦਾ ਨਾਂ ਨਹੀਂ ਲੈਂਦੇ, ਮੇਲਾ ਸਾਰਾ ਲੰਘ ਚੱਲੇ। ਚਲਦੇ ਚਲਦੇ ਅੱਗੇ ਕਹਿੰਦੇ ਨਿਕਲ ਗਏ। ਜਿੱਥੇ ਇਕਾਂਤ ਉਜਾੜ ਜਿਹੀ ਸੀ ਨਾ, ਉੱਥੇ ਇੱਕ ਸਾਧੂ ਬੈਠਾ ਸੀ, ਸਾਧੂ ਉਹਦੇ ਕੋਲ ਜਾ ਕੇ ਬੈਠ ਗਏ ਤੇ ਪੁੱਛਦੇ ਨੇ ਚੇਲੇ, ਮਹਾਰਾਜ ਮੇਲਾ ਤਾਂ ਸਾਰਾ ਲੰਘ ਆਏ ਆ ਤੇ ਇੱਥੇ ਤਾਂ ਉਜਾੜ ਏ। ਕਬੀਰ ਸਾਹਿਬ ਕਹਿੰਦੇ, ਨਹੀਂ, ਉਜਾੜ ਉੱਥੇ ਸੀ, ਮੇਲਾ ਇੱਥੇ ਆ, ਮਿਲਾਪ ਇੱਥੇ ਆ, ਰੱਬ ਨਾਲ ਮਿਲੇ ਹੋਏ ਦਾ ਮਿਲਾਪ ਇੱਥੇ ਆ। ਉੱਥੇ ਤਾਂ ਸਾਰੇ ਟੁੱਟੇ ਹੋਏ ਨੇ, ਤੋੜ ਦੇਣ ਵਾਲੇ ਨੇ। ਮਿਲਾਪ ਦਾ ਸਮਾਂ। ਉਹੀ ਮਹਾਰਾਜ ਕਬੀਰ ਸਾਹਿਬ ਕਹਿੰਦੇ, ਜਹ ਜਹ ਹਉ ਫਿਰਿਓ, ਜਿੱਧਰ ਜਿੱਧਰ ਨੂੰ ਤੁਰੇ, ਕੌਤਕ ਤਰ੍ਹਾਂ ਤਰ੍ਹਾਂ ਦੇ ਸੰਸਾਰੀ ਕੌਤਕ ਹੋ ਰਹੇ ਨੇ, ਠਾਉ ਠਾਏ, ਥਾਉ ਥਾਈ, ਕੋਈ ਇੱਧਰ ਨੱਚਦਾ ਹੈ, ਕੋਈ ਇੱਧਰ ਟੱਪਦਾ ਹੈ, ਕੋਈ ਇੱਧਰ ਪੁੱਠੀਆਂ ਛਲਾਂਗਾਂ ਲਾਉਂਦਾ ਹੈ, ਕੋਈ ਉੱਧਰ ਲਾਉਂਦਾ। ਕੌਤਕ ਠਾਉ ਠਾਏ। ਕਹਿੰਦੇ ਜਿੰਨੀਆਂ ਥਾਵਾਂ ਥਾਵਾਂ ਤੇ ਕੌਤਕ ਹੋ ਰਹੇ ਨਾ ਮੇਲਿਆਂ ਆਦਿ ਦੇ ਵਿੱਚ, ਮਹਾਰਾਜ ਕਬੀਰ ਸਾਹਿਬ ਕਹਿੰਦੇ ਇੱਕ ਰਾਮ ਸਨੇਹੀ ਬਾਹਰਾ। ਕਹਿੰਦੇ ਰਾਮ ਪ੍ਰਭੂ ਤੋਂ, ਅਕਾਲ ਤੋਂ ਬਾਹਰੇ ਬਾਹਰ ਨੇ, ਅਕਾਲ ਪੁਰਖ ਵਾਹਿਗੁਰੂ ਇਹਨਾਂ ਦੇ ਵਿੱਚ ਨਹੀਂ ਹੈ, ਇਹ ਰੱਬ ਤੋਂ ਬਾਹਰ ਨੇ, ਇਹ ਸੰਸਾਰ ਨੂੰ ਪ੍ਰਸੰਨ ਕਰਨ ਲਈ ਨੇ, ਇਹ ਸੰਸਾਰੀਆਂ ਲਈ ਹੈ, ਭਗਤਾਂ ਦੇ ਲਈ ਨਹੀਂ। ਕਹਿੰਦੇ ਰੱਬ ਤੋਂ ਬਾਹਰ ਨੇ, ਉਝਰ ਮੇਰੇ ਭਾਈ, ਮੇਰੇ ਵਾਸਤੇ ਉਜਾੜ ਏ। ਮੈਂ ਇਹੋ ਜਿਹੀ ਉਜਾੜ 'ਚ ਨਹੀਂ ਬੈਠਣਾ ਚਾਹੁੰਦਾ ਜਿੱਥੇ ਨਿਰੰਕਾਰ ਭੁੱਲੇ। ਮੇਰੇ ਲਈ ਉਹ ਵਸਦੀ ਜਗ੍ਹਾ ਜਿਹਨੂੰ ਤੁਸੀਂ ਉਜਾੜ ਕਹਿੰਦੇ ਹੋ, ਇੱਥੇ ਆ ਕੇ ਨਿਰੰਕਾਰ ਦੀਆਂ ਗੱਲਾਂ ਮਿਲਦੀਆਂ, ਜੁੜੇ ਹੋਏ ਨਾਲ ਮਿਲੇ ਆ।
ਤੇ ਉਹਦੇ ਨਾਲ ਮਿਲਦੇ ਪਏ ਆ, ਉਹ ਇੱਥੇ ਦਿਖਾਈ ਦਿੰਦਾ ਹੈ, ਉੱਥੇ ਉਹ ਨਹੀਂ। ਕਹਿੰਦੇ ਉਹ ਵਸਦਾ ਭਾਵੇਂ ਮੇਲਾ ਹੈ, ਉਹ ਉਜਾੜ ਏ, ਇੱਥੇ ਭਾਵੇਂ ਬਾਹਰ ਦਾ ਮਨੁੱਖ ਕੋਈ ਨਹੀਂ, ਇੱਕ ਸਾਧਨਾ ਸੰਪੰਨ ਬੈਠਾ ਹੋਇਆ ਹੈ, ਕਹਿੰਦੇ ਇਹੀ ਵਸਦਾ ਹੈ। ਜੇ ਹਿਰਦੇ ਦੇ ਅੰਦਰ ਇੱਕ ਪਰਮਾਤਮਾ ਵਸਦਾ ਹੈ ਨਾ, ਘਰ ਦੇ ਵਿੱਚ ਇੱਕ ਪਰਮਾਤਮਾ ਦੀ ਭਾਵਨਾ ਪ੍ਰਗਟੇ, ਉਹਨੂੰ ਅਰਾਧਿਆ ਜਾਂਦਾ ਹੈ, ਉਹ ਘਰ ਵਸਦਾ ਹੈ, ਉਹ ਹਿਰਦਾ ਵਸਦਾ ਹੈ। ਜਿਹੜਾ ਬਾਹਰ ਦੇ ਕੌਤਕਾਂ ਦੇ ਮਗਰ, ਸੰਸਾਰ ਦਿਆਂ ਦੇ ਮਗਰ ਭੱਜਾ ਫਿਰਦਾ ਹੈ ਨਾ, ਇੱਕ ਨਿਰੰਕਾਰ ਨੂੰ ਛੱਡ ਕੇ ਔਰ ਉਹਦੇ ਲਈ ਸੁੱਖ ਨਹੀਂ ਹੈ। ਮਹਾਰਾਜ ਕਹਿੰਦੇ ਉਹ ਘਰ ਵਸਦਾ ਹੈ ਜਿੱਥੇ ਪ੍ਰਭੂ ਦਾ ਆਰਾਧਨ ਹੁੰਦਾ ਆ ਔਰ ਪ੍ਰਭੂ ਨੂੰ ਅਰਾਧਿਆ ਜਾਂਦਾ ਹੈ, ਤੇ ਉਹ ਹਿਰਦੇ ਦੇ ਵਿੱਚੋਂ ਸਫਾਈ ਕੂੜੇ ਕਰਕਟ ਦੀ ਕਰਦਾ ਹੈ। ਵਸਦੇ ਘਰਾਂ 'ਚ ਜਾਲੇ ਆਦਿ ਨਹੀਂ ਹੁੰਦੇ, ਵਸਦੇ ਘਰਾਂ 'ਚ ਜਿਹੜੇ ਆ ਕੇ ਚਮਗਿੱਦੜ ਨਹੀਂ ਵਾਸਾ ਕਰਦੇ, ਉੱਲੂ ਨਹੀਂ ਬੋਲਦੇ, ਇਹ ਖੱਡਾਂ ਖੋਲਿਆਂ 'ਚ ਉਜਾੜਾਂ ਵਿੱਚ ਬੋਲਦੇ ਨੇ। ਕਹਿਣ ਲੱਗਿਆ ਜਿਹੜੇ ਧਾਹਾਂ ਮਾਰਦੇ ਫਿਰਦੇ ਆ ਨਾ ਸ਼ੰਕਾਵਾਂ ਸਹਿਤ ਇੱਧਰ ਉੱਧਰ ਲੋਕ, ਤੇ ਕਹਿੰਦੇ ਉਜੜੇ ਹੋਏ ਘਰ ਨੇ, ਅੰਦਰ ਪਰਮਾਤਮਾ ਨਹੀਂ ਵਸਿਆ। ਜਿਹੜੇ ਹਿਰਦਿਆਂ 'ਚ ਪਰਮਾਤਮਾ ਵਸਦਾ ਨਾ, ਜਿਵੇਂ ਜਿਵੇਂ ਅੰਦਰ ਨਾਮ ਉਤਰਦਾ ਜਾਂਦਾ, ਉਹ ਸ਼ਾਂਤ ਹੁੰਦਾ ਜਾਂਦਾ, ਉਹ ਟਿਕਾਓ ਚ ਆਉਂਦਾ ਜਾਂਦਾ ਹੈ, ਉਹ ਟਿਕਦਾ ਜਾਂਦਾ ਹੈ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ, ਸੰਖੇਪ ਕਰਾਂ, ਜਿਤ ਪਾਰ ਬ੍ਰਹਮ ਚਿੱਤ ਆਇਆ, ਔਰ ਜਿਹੜੇ ਹਿਰਦੇ ਰੂਪੀ ਘਰਾਂ ਦੇ ਵਿੱਚ ਪਰਮੇਸ਼ਰ ਵਾਹਿਗੁਰੂ ਚੇਤੇ ਆ ਗਿਆ, ਚੇਤਾ ਆ ਗਿਆ, ਉਹਨਾਂ ਨੂੰ ਜਪਣਾ ਹੈ ਸਤਨਾਮ ਵਾਹਿਗੁਰੂ, ਜਪਣ ਲੱਗ ਪਏ, ਬਾਣੀ ਪੜ੍ਹਨ ਲੱਗ ਪਏ। ਸੋ ਉਹ ਘਰ, ਬਾਹਰਲਾ ਘਰ ਤੇ ਹਿਰਦਾ ਘਰ ਦਈਏ ਵਸਾਇਆ ਪ੍ਰੇਰਕ ਪਰਮਾਤਮਾ ਵਾਹਿਗੁਰੂ ਨੇ, ਉਹ ਵਸਦਾ ਕਰ ਦਿੱਤਾ ਹੈ, ਰਸ ਨਾਲ ਭਰ ਦਿੱਤਾ ਹੈ, ਹਿਰਦਿਆ ਵਸਣ ਲੱਗ ਪਿਆ ਹੈ, ਵਸਦਿਆਂ ਵਿੱਚ ਹੋ ਗਿਆ ਹੈ, ਕਿਉਂਕਿ ਅੰਦਰ ਪ੍ਰਭੂ ਦਾ ਵਾਸਾ ਹੋ ਗਿਆ ਹੈ, ਪ੍ਰਭੂ ਦਾ ਮਿਲਾਪ ਹੋ ਗਿਆ ਹੈ। ਤਾਂ ਜਾ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਹਿਰਦਾ ਪਾਵਨ ਹੁੰਦਾ ਹੈ, ਅੰਦਰੋਂ ਵਿਰੋਧੀ ਨਿਕਲ ਗਏ ਨੇ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹੰਮੇਵ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਉਹ ਅੰਦਰੋਂ ਚਲੇ ਗਏ ਅਵਗਣ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਦੋਂ ਗਏ? ਸੁਖ ਸਾਗਰ ਗੁਰ ਪਾਇਆ, ਸੁੱਖਾਂ ਦਾ ਸਮੁੰਦਰ ਗੁਰੂ ਨੂੰ ਪਾ ਲਿਆ, ਗੁਰੂ ਨੂੰ ਪਾਇਆ। ਗੁਰੂ ਨੇ ਆਉਂਦਿਆਂ, ਗੁਰੂ ਦੀ ਆਮਦ ਨੇ ਹਿਰਦੇ ਵਿੱਚੋਂ ਪਹਿਲਾਂ ਅੰਧਕਾਰ ਮਿਟਾਇਆ, ਪ੍ਰਕਾਸ਼ ਕਰ ਦਿੱਤਾ ਹੈ, ਤੇ ਹੁਣ ਸਭ ਕੁਝ ਦਿਸਣ ਲੱਗ ਪਿਆ। ਚਾਨਣੇ ਦੇ ਵਿੱਚ ਸਭ ਕੁਝ ਦਿਸਦਾ, ਫਿਰ ਬੰਦਾ ਸਫਾਈ ਕਰ ਦਿੰਦਾ ਹੈ ਜਦੋਂ ਚਾਨਣਾ ਹੁੰਦਾ ਹੈ। ਮਹਾਰਾਜ ਸਾਹਿਬ ਕਹਿੰਦੇ ਜਿਵੇਂ ਬਾਹਰੋਂ ਘਰ ਦੀ ਚਾਨਣੇ ਵਿੱਚ ਸਫਾਈ ਹੈ ਨਾ, ਤੇ ਜਦੋਂ ਜਿਵੇਂ ਜਿਵੇਂ ਅੰਦਰ ਪ੍ਰਕਾਸ਼ ਹੁੰਦਾ ਹੈ, ਮਨੁੱਖ ਅੰਦਰੋਂ ਵੀ ਮੈਲੀਆਂ ਕੁਚੈਲੀਆਂ ਗੰਦੀਆਂ ਪਿੱਲੀਆਂ ਵਿਚਾਰਾਂ ਜਿਹੜੀਆਂ ਨੇ ਉਹਨਾਂ ਨੂੰ ਕੱਢ ਕੇ ਬਾਹਰ ਸਿੱਟ ਦਿੰਦਾ ਹੈ। ਇਹ ਵੀ ਮਾੜਾ ਹੈ, ਇਹ ਵੀ ਮਾੜਾ ਹੈ, ਉਹਨਾਂ ਨੂੰ ਸਭ ਨੂੰ ਬਾਹਰ ਸਿੱਟਦਾ ਹੈ। ਮਹਾਰਾਜ ਕਹਿੰਦੇ ਤਾਂ ਜਦੋਂ ਗੁਰੂ ਹਿਰਦੇ ਵਿੱਚ ਵਸਿਆ, ਸਹਿਸਾ ਸ਼ੰਕਾਵਾਂ ਭਰਮ ਸਗਲ ਮਿਟਾਇਆ, ਮਿਟ ਗਿਆ ਭਰਮ, ਮਿਟ ਗਈਆਂ ਸ਼ੰਕਾਵਾਂ, ਕਿਉਂਕਿ ਗੁਰੂ ਪਾ ਲਿਆ ਹੈ। ਗੁਸਤਾਖੀ ਮਾਫ, ਮੈਂ ਵੀ ਹਾਂ, ਤੁਸੀਂ ਵੀ ਹੋ, ਬਹੁਤਾ ਅੰਦਰ ਆਪਾਂ ਸਾਰੇ ਕਹਿੰਦੇ ਮੈਨੂੰ ਗੁਰੂ ਮਿਲ ਗਿਆ ਜੀ, ਤੇ ਸ਼ੰਕਾ ਦੀਆਂ ਪੰਡਾਂ ਬੰਨੀ ਫਿਰਦੇ ਆ। ਪਤਾ ਨਹੀਂ ਕਿੰਨੇ ਕੁ ਸ਼ੰਕੇ ਨੇ, ਕਿੰਨੇ ਕੁ ਭਰਮ ਆ। ਜਿੱਦਣ ਗੁਰੂ ਅੰਦਰ ਆ ਗਿਆ ਨਾ, ਅਜੇ ਭਰਮ ਆ, ਅਜੇ ਤੁਰੇ ਨਹੀਂ, ਅਜੇ ਗੱਲਾਂ ਨੇ। ਜਦੋਂ ਤੁਰ ਪਏ ਨਾ ਅੰਦਰੋਂ, ਉਦੋਂ ਕਿਤੇ ਜਾਣ ਦੀ ਲੋੜ ਨਹੀਂ, ਗੁਰੂ ਨੂੰ ਵੀ ਲੱਭਣ ਜਾਣ ਦੀ ਲੋੜ ਨਹੀਂ। ਉਦਣ ਘਰੇ ਬੈਠ ਕੇ ਹੀ ਸਿਮਰਨ ਕਰੋ, ਸੇਵਾ ਕਰੋ, ਕਾਰੋਬਾਰ ਕਰੋ, ਤੁਹਾਨੂੰ ਰੱਬ ਘਰ ਬੈਠਿਆਂ ਮਿਲੇਗਾ, ਜੰਗਲਾਂ ਵਿੱਚ ਭਟਕਣ ਦੀ ਲੋੜ ਨਹੀਂ। ਅਜੇ ਭਟਕਦਾ ਤਾਂ ਏ, ਕਹਿਣਾ ਹੈ ਕਿ ਮੈਨੂੰ ਗੁਰੂ ਮਿਲ ਗਿਆ, ਗੁਰੂ ਦੀਆਂ ਗੱਲਾਂ ਮੇਰੀ ਤਰ੍ਹਾਂ ਬੜੀਆਂ ਕਰ ਲੈਣਾ ਹੈ। ਮਹਾਰਾਜ ਸਾਹਿਬ ਕਹਿੰਦੇ ਸੱਜਣਾ, ਆਪ ਤਾਂ ਸ਼ੰਕਾਵਾਂ ਦੇ ਵਿੱਚ ਹੈ, ਆਪਦੇ ਸਰੀਰ ਤੇ ਕਿਸੇ ਨੂੰ ਸ਼ੰਕਾ ਨਹੀਂ ਉਪਜਦੀ। ਜਿਹੜੇ ਸ਼ੰਕਾਵਾਦੀ ਹੋਣਗੇ ਨਾ, ਭਰਮਵਾਦੀ ਹੋਣਗੇ, ਉਹਨਾਂ ਨੂੰ ਆਪਦੇ ਪਰਿਵਾਰ, ਆਪਦੇ ਕਾਰੋਬਾਰ, ਆਪਦੇ ਜੀਵਨ ਤੇ ਕਦੇ ਸ਼ੰਕਾ ਨਹੀਂ ਉਪਜਦੀ, ਕਿਉਂਕਿ ਨਜ਼ਰ ਕੁਝ ਦੂਰੀ ਤੇ ਵੇਖਦੀ ਏ, ਉਧਰ ਤੱਕਦੀ ਏ, ਆਪਣੇ ਅੱਲੇ ਨਹੀਂ। ਮਹਾਰਾਜ ਤਾਂ ਕਹਿੰਦੇ ਆਪਨੜੇ ਗਿਰੀਬਾਨ ਮੈਂ ਸਿਰ ਨੀਵਾਂ ਕਰ ਦੇਖ, ਕਹਿੰਦਾ ਨਹੀਂ ਮੈਂ ਦੂਜਿਆਂ ਨੂੰ ਵੇਖਾਂਗਾ। ਇਹ ਦੂਜਿਆਂ ਨੂੰ ਵੇਖਦਾ, ਦੂਜਿਆਂ ਦੇ ਔਗਣ, ਦੂਜਿਆਂ ਦੇ ਦੋਸ਼, ਦੂਜਿਆਂ ਦੇ ਗੁਨਾਹ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਈ ਤੂੰ ਆਪਣੇ ਵੱਲੇ ਦੇਖ, ਜਦੋਂ ਸ਼ੰਕਾ ਸਿੱਖ ਨੂੰ ਉਪਜੇਗੀ ਨਾ, ਉਹਨੂੰ ਗੁਰਬਾਣੀ ਤੇ, ਗੁਰ ਇਤਿਹਾਸ ਤੇ, ਗੁਰਮਤਿ ਤੇ, ਗੁਰੂ ਘਰ ਤੇ, ਗੁਰੂ ਦਰ ਤੇ, ਗੁਰੂ ਸੰਗਤ ਤੇ, ਗੁਰੂ ਕੌਤਕਾਂ ਤੇ ਪਤਾ ਨਹੀਂ ਕਿੰਨੀਆਂ ਕੁ ਸ਼ੰਕਾ ਲੈ ਕੇ ਬੈਠਾ। ਤੂੰ ਗੁਰੂ ਦਾ ਸਿਮਰਨ ਕਰ, ਤੂੰ ਬਾਹਰੋਂ ਨਾ ਜਵਾਬ ਲੱਭਦਾ ਫਿਰ, ਆਪਣੇ ਅੰਦਰ ਜੁੜ, ਤੇਰੇ ਅੰਦਰੋਂ ਹੀ ਤੈਨੂੰ ਸਭ ਦਾ ਜਵਾਬ ਮਿਲ ਜਾਏਗਾ। ਜੁੜੇ ਨਹੀਂ, ਤੁਰੇ ਨਹੀਂ, ਤੇ ਭਾਲਦੇ ਫਿਰਦੇ ਬਾਹਰੋਂ, ਨਹੀਂ ਮੈਨੂੰ ਇੱਥੋਂ ਨਹੀਂ ਜਵਾਬ ਮਿਲਿਆ, ਆਹ ਨਹੀਂ ਹੋਇਆ, ਉਹ ਨਹੀਂ ਹੋਇਆ। ਮਹਾਰਾਜ ਕਹਿੰਦੇ ਅੰਦਰੋਂ ਜੁੜ ਜਾ, ਅੰਦਰੋਂ ਸਾਰੇ ਰਸ, ਸਾਰੇ ਉੱਤਰ ਮਿਲਣਗੇ ਤੇਰੇ ਅੰਦਰੋਂ। ਜੇ ਅੰਦਰੋਂ ਨਹੀਂ ਨਾ ਜੁੜਿਆ ਤੇ ਕਹੀ ਜਾਣਾ ਹੈ ਕਿ ਮੈਂ ਗੁਰੂ ਪਾ ਲਿਆ। ਮਹਾਰਾਜ ਕਹਿੰਦੇ ਜਿੰਨੇ ਗੁਰੂ ਪਾ ਲਿਆ ਤਾਂ ਤਿਸ ਵਕਤ ਤਦੋਂ ਸਹਿਸਾ ਸਗਲ ਮਟਾਇਆ, ਸਾਰੀਆਂ ਸ਼ੰਕਾਵਾਂ, ਸਾਰੇ ਭਰਮ ਉਦੋਂ ਮਿਟ ਗਏ ਨੇ, ਕਿਉਂਕਿ ਸੁੱਖਾਂ ਦਾ ਸਾਗਰ ਪਾ ਲਿਆ, ਸਮੁੰਦਰ ਗੁਰੂ ਨਾਲ ਮਿਲਾਪ ਹੋ ਜਾਣਾ ਕੀਤਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਗੁਰੂ ਨਾਲ ਮਿਲਦਾ ਹੈ ਤੇ ਉਸ ਵੇਲੇ ਅੰਦਰੋਂ ਹੀਰੇ ਰਤਨ ਮਿਲਦੇ ਨੇ। ਗੁਰ ਸਾਗਰ ਰਤਨੀ ਭਰਪੂਰੇ, ਹਰ ਸੰਤ ਚੁਗੈ ਨਹੀਂ ਹਰ ਦੂਰੇ। ਨਹੀਂ ਪ੍ਰਭੂ ਦੂਰ ਨਹੀਂਗਾ, ਨੇੜੇ ਆ। ਔਰ ਉਹ ਸਾਗਰ ਦੇ ਵਿੱਚੋਂ ਰਤਨ ਕੀ ਨੇ? ਜਦੋਂ ਗੁਰੂ ਮਿਲਦਾ ਹੈ ਨਾ, ਹੁਣ ਪੜ੍ਹਦਾ ਮੈਂ ਵੀ, ਅਰਥ ਮੈਂ ਵੀ ਕਰ ਲੈਣਾ, ਤੁਸੀਂ ਮੇਰੇ ਨੂੰ ਵੱਧ ਸੁਣਨ ਵਾਲੇ ਜਾਣਦੇ ਹੋਵੋਗੇ। ਮਹਾਰਾਜ ਕਹਿੰਦੇ ਆ ਮੱਤ ਵਿੱਚ ਰਤਨ ਜਵਾਹਰ ਮਾਨਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਨਾ ਮੈਨੂੰ ਮਿਲੇ ਬਹੁਤਾਤ ਅੰਦਰ, ਨਾ ਤੁਹਾਨੂੰ ਸੁਣਨ ਵਾਲਿਆਂ ਨੂੰ ਮਿਲੇ। ਮੈਂ ਵੀ ਭਰਮ ਵਿੱਚ, ਮੈਂ ਵੀ ਸ਼ੰਕਿਆਂ ਵਿੱਚ, ਤੁਸੀਂ ਵੀ ਸ਼ੰਕਿਆਂ ਵਿੱਚ। ਗੱਲ ਉਦਣ ਬਣਨੀ ਜਿੱਦਣ ਆਪੇ ਦੀ ਖੋਜ ਕੀਤੀ, ਅੰਦਰ ਟਿਕਣ ਲੱਗਾ। ਜਿੱਦਣ ਪ੍ਰਭੂ ਪ੍ਰਸਤ ਹੋ ਕੇ ਅੰਦਰ ਦੀ ਖੋਜ ਕੀਤੀ, ਉਦਣ ਅੰਦਰੋਂ ਹੀ ਰਤਨ ਜਵਾਹਰ ਖਜ਼ਾਨੇ ਮਿਲਣਗੇ, ਜਿੱਦਣ ਗੁਰੂ ਸਮੁੰਦਰ ਨਾਲ ਅੰਦਰੋਂ ਜੁੜ ਗਿਆ। ਮਹਾਰਾਜ ਕਹਿੰਦੇ ਹਰ ਕੇ ਨਾਮ ਕੀ ਵਡਿਆਈ, ਇਹਨਾਂ ਦੀ ਪ੍ਰਾਪਤੀ ਤਦੋਂ ਹੋਣੀ ਜਦੋਂ ਨਾਮ ਨੂੰ ਜਪਿਆ, ਤੇ ਜਦੋਂ ਨਾਮ ਜਪ ਕੇ ਪ੍ਰਾਪਤੀ ਹੋਈ। ਬਈ ਇੰਨੀ ਦਾਤ, ਇੰਨੀ ਰਹਿਮਤ, ਇੰਨੀ ਸਿਆਣਪ, ਇੰਨੀ ਠਰਮਾ ਟਿਕਾਊ ਕਿੱਥੋਂ? ਕਹਿੰਦਾ ਨਹੀਂ, ਇਹ ਵਾਹਿਗੁਰੂ ਦੇ ਨਾਮ ਦੀ ਵਡਿਆਈ ਮੇਰੇ ਵੱਸ ਦੀ ਗੱਲ ਨਹੀਂ, ਮਨੁੱਖ ਦੀ ਨਹੀਂ। ਓਨਾ ਚਿਰ ਮੇਰੇ ਵਰਗਾ ਕਹਿੰਦਾ ਮੇਰੀ ਕਥਾ 'ਚ ਬੜਾ ਰਸ, ਮੇਰੇ ਕੋਲ ਬੜਾ ਗਿਆਨ, ਮੈਂ ਹੀ ਗੁਰਮਤੀਆਂ, ਬਾਕੀ ਤਾਂ ਮਨਮਤ ਏ। ਭਈ ਜਦੋਂ ਤੂੰ ਨਹੀਂ ਸੀ ਜੰਮਿਆ ਉਦੋਂ ਕੌਣ ਸੀਗਾ? ਸਰੀਰ ਦੀ ਉਪਾਧੀ ਇਹਨੇ ਬਿਨਸਣਾ, ਇੱਕ ਦਿਨ ਤੈਨੂੰ ਚਾਰ ਭਾਈਆਂ ਨੇ ਚੁੱਕ ਲੈਣਾ ਹੈ। ਤੇ ਫੇਰ ਜਿੰਨਾ ਚਿਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚਾ ਪਾਤਸ਼ਾਹ ਹੈ ਨਾ, ਉਹਦੇ ਪੰਥ ਨੂੰ ਕੋਈ ਖਤਰਾ ਨਹੀਂ। ਸਾਡੀ ਹਉਮੈ ਆ, ਅਸੀਂ ਕਹਿੰਦੇ ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ। ਸੱਜਣਾ ਤੂੰ ਆਪ ਨੂੰ ਹੀ ਸਵਾਰ ਲਾ, ਆਪ ਨੂੰ ਹੀ ਸਵਾਰ ਲਾ, ਸੁਧਾਰ ਲਾ। ਮਹਾਰਾਜ ਸਾਹਿਬ ਕਹਿੰਦੇ ਹਰ ਕੇ ਨਾਮ ਕੀ ਵਡਿਆਈ, ਆਠ ਪਹਰ ਗੁਣ ਗਾਈ। ਅੱਠੇ ਪਹਿਰ, ਚਾਰ ਪਹਿਰ ਰਾਤ ਦੇ ਹੁੰਦੇ ਨੇ, ਚਾਰ ਪਹਿਰ ਦਿਨ ਦੇ ਹੁੰਦੇ, ਅੱਠੇ ਪਹਿਰ ਉਹਦੇ ਗੁਣਾਂ ਨੂੰ ਗਾ, ਉਹਨੂੰ ਅਰਾਧ, ਉਹਨੂੰ ਚਿਤਵ, ਤਾਂ ਗੱਲ ਬਣੇਗੀ। ਗੁਣ ਗਾਇਨ ਕਰ ਤੇ ਮਿਲਣੀ ਕਿੱਥੋਂ ਆ? ਗੁਰ ਪੂਰੇ ਤੇ ਪਾਈ। ਪੂਰਾ ਗੁਰੂ ਪ੍ਰਸੰਨ ਹੋ ਜਾਵੇਗਾ, ਉਹਦੇ ਤੋਂ ਪ੍ਰਾਪਤੀ ਹੋਵੇਗੀ, ਉਹਦੀ ਰਹਿਮਤ ਹੋਵੇਗੀ। ਉਹਦੀ ਰਹਿਮਤ ਉਹਦੀ ਬਖਸ਼ਿਸ਼ ਉਹਦੇ ਤੋਂ ਹੀ ਮਿਲਣੀ ਆ, ਦੂਜੇ ਪਾਸੋਂ ਨਹੀਂ। ਇਸ ਕਰਕੇ ਮਹਾਰਾਜ ਕਹਿੰਦੇ ਪ੍ਰਭ ਕੀ ਅਕਥ ਕਹਾਣੀ, ਪ੍ਰਭੂ ਦੀ ਕਹਾਣੀ ਅਕਥ ਏ। ਕਥਾ ਵੱਡੀ ਹੁੰਦੀ ਏ, ਕਹਾਣੀ ਛੋਟੀ ਹੁੰਦੀ ਏ, ਸਮਝਾਉਣ ਵਾਸਤੇ ਕਹਾਣੀ ਸੁਣਾਈ ਜਾਂਦੀ ਏ। ਔਰ ਮਹਾਰਾਜ ਸਾਹਿਬ ਕਹਿੰਦੇ ਉਹਦੀ ਬਿਆਨਬਾਜ਼ੀ ਬਹੁਤ ਵੱਡੀ ਏ, ਬਹੁਤ ਵੱਡੀ ਏ, ਕੋਈ ਮੁਕੰਮਲ ਰੂਪ ਚ ਬਿਆਨ ਨਹੀਂ ਕਰ ਸਕਦਾ। ਮਹਾਰਾਜ ਕਹਿੰਦੇ ਜਨ ਬੋਲੇ ਹੈ ਅੰਮ੍ਰਿਤ ਬਾਣੀ, ਜਨ ਸੇਵਕ ਦਾਸ ਵਾਹਿਗੁਰੂ ਦੇ ਬਚਨਾਂ ਨੂੰ ਅੰਮ੍ਰਿਤਮਈ ਨੂੰ ਬੋਲੇ, ਉਚਾਰੇ, ਹਿਰਦੇ ਚ ਵਸਾਵੇ, ਆਰਾਧਨ ਕਰੇ, ਉਹਨੂੰ ਬੋਲਣਾ ਕਰੇ, ਆਰਾਧੇ ਪ੍ਰਭੂ ਦੀ ਬਾਣੀ ਨੂੰ ਬੋਲਦਾ ਰਹੇ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਵੀ ਕਹਿੰਦੇ ਆ, ਆਵਹੁ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵਹੁ ਸੱਚੀ ਬਾਣੀ, ਬਾਣੀ ਤਾ ਗਾਵਹੁ ਗੁਰੂ ਕੇਰੀ, ਬਾਣੀਆਂ ਸਿਰ ਬਾਣੀ, ਜਿਨ ਕੋ ਨਦਰ ਕਰਮ ਹੋਵੈ ਹਿਰਦੈ ਤਿਨਾ ਸਮਾਣੀ, ਕਹਿ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਉਹ ਸੱਚੀ ਬਾਣੀ ਨੂੰ ਗਾਉਣ ਨੂੰ ਕਿਹਾ ਹੈ, ਉਹਨੂੰ ਗਾ। ਫਿਰ ਮਹਾਰਾਜ ਕਹਿੰਦੇ ਨਾਨਕ ਦਾਸ ਵਖਾਣੀ। ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਕਹਿੰਦੇ ਦਾਸ ਨੇ ਵਖਿਆਨੀ ਉਚਾਰਨ ਕੀਤੀ, ਵਖਿਆਨ ਕੀਤਾ ਹੈ ਕਿ ਪ੍ਰਭੂ ਨਾਲ ਜੁੜ ਜਾਓ ਤਾਂ ਕੁਝ ਮਿਲਣਾ ਜੇ, ਤਾਂ ਹਿਰਦਾ ਘਰ ਸੁੱਖ ਹੋਣਾ ਜੇ, ਤਾਂ ਬਾਹਰ ਦੇ ਘਰ ਵਿੱਚ ਸੁੱਖ ਹੋਣਾ ਜੇ, ਜਦੋਂ ਬਾਣੀ ਨੂੰ ਜੀਵਨ ਆਧਾਰ ਬਣਾਓਗੇ, ਜਦੋਂ ਬਾਣੀ ਨੂੰ ਬਾਹਰਲੇ ਘਰ ਵਿੱਚ ਵੀ ਉਤਾਰੋਗੇ ਤੇ ਹਿਰਦੇ ਘਰ ਵਿੱਚ ਵੀ, ਅੰਦਰੋਂ ਵੀ ਜੁੜ ਜਾਓਗੇ ਤੇ ਬਾਹਰੋਂ ਵੀ ਜੁੜ ਜਾਓਗੇ, ਬਾਹਰੋਂ ਵੀ ਗੁਰੂ ਦੇ ਬਚਨਾਂ ਨੂੰ ਕਮਾਓਗੇ ਤੇ ਅੰਦਰ ਵੀ ਕਮਾਓਗੇ, ਸੁੱਖ ਉਦਣ ਮਿਲਣਾ ਜੀ, ਅੰਦਰੋਂ ਵੀ ਤੇ ਬਾਹਰੋਂ ਵੀ। ਗੁਰ ਪੂਰੇ ਤੇ ਜਾਣੀ, ਇਹ ਪੂਰੇ ਗੁਰੂ ਤੋਂ ਪ੍ਰਾਪਤੀ ਜਾਣਕਾਰੀ ਹਾਸਲ ਹੁੰਦੀ ਏ। ਪੂਰੇ ਗੁਰੂ ਦੀ ਸਿੱਖਿਆ ਲੈ ਕੇ ਉਹਦੇ ਮਾਰਗ ਤੇ ਚੱਲ ਕੇ ਫਿਰ ਸਾਡਾ ਆਇਆ ਸਫਲਾ ਹੋਣਾ ਹੈ। ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਮਹਾਂਵਾਕ ਅਨੁਸਾਰ ਸਾਡਾ ਆਇਆ ਹੋਇਆ ਸਫਲਾ ਹੋ ਸਕੇ। ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਆਪ ਸਤਿਗੁਰੂ ਕੀ ਸੰਗਤ ਸਤਿਗੁਰੂ ਬਖਸ਼ਣ ਯੋਗ, ਅੱਗੇ ਤੋਂ ਸ੍ਰੇਸ਼ਟ ਮਤ ਬੁੱਧੀ ਬਖਸ਼ਿਸ਼ ਕਰਨੀ। ਸਤਿਗੁਰੂ ਗਰੀਬ ਨਵਾਜ ਮਹਾਰਾਜ, ਗੁਰੂ ਕੀ ਸੰਗਤ ਜਿਸ ਵਿੱਚ ਕਮਾਈ ਵਾਲੀਆਂ ਰੂਹਾਂ ਬੈਠੀਆਂ ਹੁੰਦੀਆਂ ਨੇ, ਸਰੋਤੇ ਬੜੀ ਕਮਾਈ ਵਾਲੇ ਹੁੰਦੇ ਆ। ਕਈ ਵਾਰ ਮੇਰੇ ਵਰਗੇ ਬਕਤੇ ਨੂੰ ਇਹ ਹਉਮੈ ਹੋ ਜਾਂਦੀ ਆ ਕਿ ਮੇਰੇ ਜਿਹਾ ਕੋਈ ਨਹੀਂ। ਨਹੀਂ, ਗੁਰੂ ਕੀ ਸੰਗਤ ਵਿੱਚ ਕਮਾਈ ਵਾਲੇ ਹੁੰਦੇ ਆ, ਬਖਸ਼ ਦੇਣਾ, ਅੱਗੇ ਤੋਂ ਸ੍ਰੇਸ਼ਟ ਮਤ ਬੁੱਧੀ ਬਖਸ਼ਿਸ਼ ਕਰਨੀ। ਸਤਿਗੁਰੂ ਗਰੀਬ ਨਵਾਜ ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ਣ, ਸਾਡਾ ਆਇਆ ਸਫਲਾ। ਇੰਨੀਆਂ ਬੇਨਤੀਆਂ ਪ੍ਰਵਾਨ। ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।